Shed ਦੀ ਦਿਸ਼ਾ ਉਹ ਬਹੁਤ ਇੰਪੋਰਟੈਂਟ ਹੁੰਦੀ ਹੈ। ਸ਼ੈੱਡ ਕਿਹੜੀ ਦਿਸ਼ਾ 'ਚ ਬਣਾਉਣਾ। ਸ਼ੈੱਡ ਬਣਾਉਣ ਵੇਲੇ ਸਾਰਿਆਂ ਨਾਲੋਂ ਜ਼ਿਆਦਾ ਧਿਆਨ ਰੱਖਣ ਯੋਗ ਗੱਲ ਇਹ ਹੁੰਦੀ ਆ ਕਿ ਬਰਡ ਸਟ੍ਰੈਸ ਫਰੀ ਰਹੇ, ਆਰਾਮਦਾਇਕ ਹੋਵੇ ਰਹਿਣ ਲਈ ਅਤੇ ਟੈਂਪਰੇਚਰ ਸਹੀ ਰਹੇ। ਲਾਸਟ ਚੀਜ਼ ਸਾਰਿਆਂ ਨਾਲੋਂ ਜ਼ਿਆਦਾ ਜ਼ਰੂਰੀ, ਮਜ਼ਬੂਤ ਰਹੇ। ਇਹ ਨਾ ਹੋਵੇ ਮਾੜੀ ਜਿਹੀ ਹਵਾ ਆਵੇ ਆਪਣਾ ਸ਼ੈੱਡ ਉੱਡ ਜਾਵੇ। ਅਤੇ ਆਪਾਂ ਦਿਸ਼ਾ ਦੀ ਗੱਲ ਕਰਦੇ ਹਾਂ ਸਾਰਿਆਂ ਨਾਲੋਂ ਪਹਿਲਾਂ, ਦਿਸ਼ਾ ਕਿਹੜੀ ਹੋਣੀ ਚਾਹੀਦੀ ਹੈ। ਜਿਹੜਾ ਸਨ ਦੀ ਮੂਵਮੈਂਟ ਆ, ਸੂਰਜ ਦੀ ਮੂਵਮੈਂਟ ਆ ਆਪਣੇ, ਕਿਉਂਕਿ ਆਪਾਂ ਇਹੋ ਜਿਹੀ ਏਰੀਏ 'ਚ ਬੈਠੇ ਹਾਂ ਜਿੱਥੇ ਸਰਦੀ 'ਚ ਜਿਹੜੀ ਸੂਰਜ ਦਾ ਰਾਸਤਾ ਆ, ਜਾਂ ਇਹ ਕਹਿ ਲਓ ਵੀ ਸੂਰਜ ਜਿਹੜੀ ਦਿਸ਼ਾ 'ਚੋਂ ਚੜ੍ਹਦਾ ਅਤੇ ਛਿਪਦਾ ਆ, ਉਹ ਅਲੱਗ ਹੁੰਦੀ ਆ ਅਤੇ ਗਰਮੀ 'ਚ ਅਲੱਗ ਹੁੰਦੀ ਆ। ਗਰਮੀ ਦੇ ਵਿੱਚ ਜਿਹੜਾ ਸੂਰਜ ਆ ਉਹ ਉੱਤਰੀ ਗਲ ਜਿਹੜਾ ਅਰਧ ਗੋਲਾ ਆ ਉਧਰ ਦੀ ਲੰਘਦਾ, ਇੱਧਰੋਂ ਚੜ੍ਹਦਾ ਅਤੇ ਇੱਧਰ ਵੈਸਟ 'ਚ ਜਾ ਕੇ ਛਿਪ ਜਾਂਦਾ। ਜਿਵੇਂ ਇਹ ਨੀਚੇ ਫਾਰਮ ਬਣਿਆ ਹੋਇਆ ਤਾਂ ਇੱਥੋਂ ਸੂਰਜ ਚੜ੍ਹੂਗਾ ਈਸਟ 'ਚੋਂ ਅਤੇ ਉੱਤਰ ਵਾਲੇ ਪਾਸੇ ਦੀ ਲਗਭਗ ਫਾਰਮ ਦੇ ਬਿਲਕੁਲ ਉੱਪਰ ਦੀ ਇਹ ਵੈਸਟ 'ਚ ਨੂੰ ਛਿਪ ਜਾਊਗਾ। ਅਤੇ ਜਦੋਂ ਸਰਦੀ ਹੁੰਦੀ ਆ ਤਾਂ ਇਹ ਟੇਢਾ ਹੋ ਜਾਂਦਾ, ਤਾਂ ਇਹ ਦੱਖਣ ਵਾਲੇ ਅਰਧ ਗੋਲੇ 'ਚ ਆ ਜਾਂਦਾ। ਇਹ ਇੱਥੋਂ ਚੱਲ ਕੇ ਇੱਧਰ ਆ ਕੇ ਛਿਪਦਾ ਆ, ਈਸਟ ਤੋਂ ਚੜ੍ਹਦਾ ਆ, ਵੈਸਟ 'ਚ ਛਿਪਦਾ ਆ, ਪਰ ਇਹ ਜਿਹੜਾ ਦੱਖਣ ਵਾਲੀ ਸਾਈਡ ਆ, ਸਾਊਥ ਵਾਲੀ ਸਾਈਡ, ਉੱਧਰ ਦੀ ਚਲਾ ਜਾਂਦਾ ਆ। ਇਹਦੇ ਨਾਲ ਸੂਰਜ ਦੀਆਂ ਕਿਰਨਾਂ ਨੇ ਜਿਹੜੀਆਂ ਉਹ ਟੇਢੀਆਂ ਹੋ ਜਾਂਦੀਆਂ ਨੇ। ਗਰਮੀ 'ਚ ਬਿਲਕੁਲ ਸਿਰ ਤੋਂ ਪੈਂਦੀਆਂ ਨੇ ਅਤੇ ਸਰਦੀ 'ਚ ਸਾਊਥ ਵਾਲੀ ਸਾਈਡ ਤੋਂ ਪੈਂਦੀਆਂ ਨੇ। ਇਸ ਫਿਗਰ 'ਚ ਵੀ ਤੁਸੀਂ ਦੇਖ ਸਕਦੇ ਹੋ, ਇਹ 21 ਜੂਨ ਦਾ ਆ, ਬਿਲਕੁਲ ਉੱਪਰ ਦੀ ਲੰਘ ਰਿਹਾ। 21 ਦਸੰਬਰ ਦਾ, 21 ਦਸੰਬਰ ਨੂੰ ਸਾਰਿਆਂ ਨਾਲੋਂ ਛੋਟਾ ਦਿਨ ਹੁੰਦਾ ਅਤੇ 21 ਜੂਨ ਨੂੰ ਸਾਰਿਆਂ ਨਾਲੋਂ ਵੱਡਾ ਦਿਨ ਹੁੰਦਾ। ਇਸ ਪਿਕਚਰ 'ਚ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਸਮਰ ਆ, ਗਰਮੀ ਆ, ਉਹਦੇ 'ਚ ਉੱਪਰ ਦੀ ਲੰਘ ਰਿਹਾ ਆ ਅਤੇ ਜਿਹੜੀ ਆਰਕ ਬਣਦੀ ਆ ਸਰਦੀ 'ਚ ਉਹ ਸਾਊਥ ਵਾਲੇ ਪਾਸੇ ਬਣਦੀ ਹੈ, ਗਰਮੀ 'ਚ ਨਾਰਥ ਵਾਲੇ, ਉੱਤਰ ਵਾਲੇ ਪਾਸੇ ਬਣਦੀ ਹੈ। ਤੁਹਾਨੂੰ ਇਹ ਜ਼ਿਆਦਾਤਰ ਪਤਾ ਹੀ ਹੁੰਦਾ ਇਹ ਚੀਜ਼ ਦਾ ਕਿ ਥੋੜ੍ਹਾ ਜਿਹਾ ਡਾਇਰੈਕਸ਼ਨ ਦਾ ਫਰਕ ਪੈ ਜਾਂਦਾ। ਇਹਦੇ ਨਾਲ ਹੁੰਦਾ ਕੀ ਹੈ? ਇਹਦੇ ਨਾਲ ਜਿਹੜੀਆਂ ਸੂਰਜ ਦੀਆਂ ਕਿਰਨਾਂ ਨੇ ਉਹ ਟੇਢੀਆਂ ਹੋ ਜਾਂਦੀਆਂ ਨੇ। ਗਰਮੀ ਦੇ ਵਿੱਚ ਇਹ ਇਸ ਤਰ੍ਹਾਂ ਪੈਂਦੀਆਂ ਨੇ ਸਿੱਧੀਆਂ ਅਤੇ ਸਰਦੀ ਦੇ ਵਿੱਚ ਇਸ ਸਾਈਡ ਤੋਂ ਟੇਢੀਆਂ ਪੈਂਦੀਆਂ ਨੇ। ਇਸ ਦੇ ਨਾਲ ਜਿਵੇਂ ਹੁਣ ਇਹ ਨੀਚੇ ਵਾਲੀ ਡਾਇਗਰਾਮ 'ਚ ਆਪਾਂ ਦੇਖੀਏ ਤਾਂ ਜਿਹੜਾ ਗਰਮੀ ਦਾ ਸੂਰਜ ਆ, ਇਹਦੀਆਂ ਕਿਰਨਾਂ ਇੱਥੋਂ ਪੈ ਕੇ ਨੀਚੇ ਲੰਘ ਗਈਆਂ, ਅੰਦਰ ਨਹੀਂ ਗਈਆਂ। ਇਹ ਖਿੜਕੀ ਆ, ਖਿੜਕੀ ਦੇ ਵਿੱਚੋਂ ਅੰਦਰ ਨਹੀਂ ਗਈਆਂ। ਅਤੇ ਜਦੋਂ ਸਰਦੀ ਹੁੰਦੀ ਆ ਤਾਂ ਥੋੜ੍ਹਾ ਜਿਹਾ ਨੀਵਾਂ ਆ ਜਾਂਦਾ ਆ, ਇਸ ਕਰਕੇ ਇਹਦੀਆਂ ਕਿਰਨਾਂ ਅੱਗੇ ਜਾਣ ਲੱਗ ਜਾਂਦੀਆਂ ਨੇ।
ਇਸ ਕਰਕੇ ਜਿਹੜੀ ਡਾਇਰੈਕਸ਼ਨ ਆ ਸ਼ੈੱਡ ਦੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ੈੱਡ ਜੇ ਆਪਾਂ ਕੁਦਰਤ ਨਾਲ ਪੰਗਾ ਲੈਂਦੇ ਹਾਂ ਤਾਂ ਖਰਚਾ ਵੀ ਵੱਧਦਾ ਆ ਅਤੇ ਨੁਕਸਾਨ ਵੀ ਹੁੰਦਾ ਆ। ਇਸ ਕਰਕੇ ਕੁਦਰਤ ਦੇ ਨਾਲ ਚੱਲਣਾ ਚਾਹੀਦਾ ਜਦੋਂ ਆਪਾਂ ਸ਼ੈੱਡ ਬਣਾਉਂਦੇ ਹਾਂ। ਤਾਂ ਜਿਹੜਾ ਇਹਦਾ ਚੌੜਾਈ ਵਾਲਾ ਪਾਸਾ ਆ, ਇਹ ਪੂਰਬ ਵੱਲ, ਦੂਜਾ ਚੌੜਾਈ ਵਾਲਾ ਪਾਸਾ ਪੱਛਮ ਵੱਲ, ਅਤੇ ਇਹ ਪੂਰੀ ਤਰ੍ਹਾਂ ਬੰਦ ਹੁੰਦਾ ਆ, ਇੱਥੇ ਜਾਲੀ ਨਹੀਂ ਲਾਈ ਜਾਂਦੀ। ਜਿਹੜਾ ਇਹਦੀ ਲੰਬਾਈ ਆ, ਉਹ ਉੱਤਰ ਤੇ ਦੱਖਣ ਵੱਲ ਹੁੰਦੀ ਹੈ। ਜਿਵੇਂ ਇੱਥੋਂ ਸੂਰਜ ਚੜ੍ਹ ਰਿਹਾ, ਇਸ ਪਾਸੇ ਇਹਦਾ ਚੌੜਾਈ ਵਾਲਾ ਪਾਸਾ ਹੋਊਗਾ, ਇੱਧਰ ਸੂਰਜ ਛਿਪ ਰਿਹਾ, ਇੱਧਰ ਇਹਦਾ ਦੂਜੇ ਪਾਸੇ ਚੌੜਾਈ ਵਾਲਾ ਪਾਸਾ ਹੋਊਗਾ। ਲੰਬਾਈ ਉੱਤਰ ਤੇ ਦੱਖਣ ਹੋਊਗੀ। ਅਤੇ ਪੰਜਾਬ 'ਚ, ਉੱਤਰ ਭਾਰਤ 'ਚ ਜਿਹੜੀ ਹਵਾ ਦੀ ਡਾਇਰੈਕਸ਼ਨ ਹੁੰਦੀ ਹੈ, ਉਹ ਜ਼ਿਆਦਾਤਰ ਇਸ ਸਾਈਡ ਨੂੰ ਹੁੰਦੀ ਹੈ। ਇੱਧਰੋਂ ਆਉਂਦੀ ਹੈ ਹਵਾ, ਇੱਧਰ ਨੂੰ ਨਿਕਲ ਜਾਂਦੀ ਹੈ।